ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਵੀ ਪੰਜਾਬ ਸਰਕਾਰ ਬੜਾ ਉੱਦਮ ਕਰ ਰਹੀ ਹੈ ਵੀ ਆਪਣੇ ਪੰਜਾਬ ਨੂੰ ਅਸੀਂ ਨਸ਼ਾ ਮੁਕਤ ਬਣਾਈਏ, ਜਿਹੜਾ ਨਸ਼ੇ ਦਾ ਕੋਹੜ ਹੈ ਉਹਨੂੰ ਦੂਰ ਕਰੀਏ। ਸੋ ਵੱਧ ਚੜ੍ਹ ਕੇ ਹੁੰਗਾਰਾ ਵੀ ਮਿਲ ਰਿਹਾ। ਉਸੇ ਤਹਿਤ ਗੋਬਿੰਦਗੜ੍ਹ ਮੰਡੀ ਦੇ ਵਿੱਚ ਸਾਡੇ ਭਰਾ ਨੇ ਜੀ ਹਰਪ੍ਰੀਤ ਸਿੰਘ ਪ੍ਰਿੰਸ, ਉਹ ਬੜਾ ਵੱਡਾ ਉੱਦਮ ਕਰ ਰਹੇ ਨੇ ਯੁੱਧ ਨਸ਼ਿਆਂ ਵਿਰੁੱਧ। ਉਹਨਾਂ ਨੇ ਇੱਕ ਮੈਰਾਥਨ ਕਰਾਉਣ ਜਾ ਰਹੇ ਨੇ 18 ਅਪ੍ਰੈਲ ਨੂੰ ਜੀ। ਇਹ ਸਵੇਰੇ 6:30 ਵਜੇ ਸਟਾਰਟ ਹੋਣੀ ਹੈ ਜੀ, ਉੱਥੋਂ ਇੰਡੋਰ ਸਟੇਡੀਅਮ ਹੈਗਾ। ਸੋ ਜੇ ਆਪਾਂ ਪੰਜਾਬ ਨੂੰ ਨਸ਼ਾ ਮੁਕਤ ਬਣਾਉਣਾ ਚਾਹੁੰਦੇ ਹਾਂ ਤਾਂ ਇਹ ਜਿਹੜੀ ਮੈਰਾਥਨ ਹੋਣ ਜਾ ਰਹੀ ਹੈ ਗੋਬਿੰਦਗੜ੍ਹ ਮੰਡੀ ਦੇ ਵਿੱਚ 18 ਤਰੀਕ ਨੂੰ 6:30 ਵਜੇ ਜਿਹੜੀ ਸਵੇਰੇ, ਸਾਰੇ ਜਾਣੇ ਹੁੰਮ ਹੁਮਾ ਕੇ ਆਪਾਂ ਜ਼ਿਆਦਾ ਤੋਂ ਜ਼ਿਆਦਾ ਉੱਥੇ ਆਪਣੀ ਸ਼ਿਰਕਤ ਕਰੀਏ ਤਾਂ ਕਿ ਪਤਾ ਲੱਗੇ ਵੀ ਅਸੀਂ ਨਸ਼ਿਆਂ ਦੇ ਵਿਰੁੱਧ ਹਾਂ ਸਾਰੇ ਜਾਣੇ ਔਰ ਇਸ ਆਵਾਜ਼ ਦੇ ਵਿੱਚ ਅਸੀਂ ਤੁਹਾਡੇ ਨਾਲ ਆਵਾਜ਼ ਉਠਾ ਰਹੇ ਹਾਂ। ਸੋ ਮੈਂ ਸਾਰਿਆਂ ਨੂੰ ਇੱਕ ਵਾਰੀ ਫੇਰ ਬੇਨਤੀ ਕਰਦਾ ਜੀ, ਗੋਬਿੰਦਗੜ੍ਹ ਮੰਡੀ 18 ਅਪ੍ਰੈਲ ਸਵੇਰੇ 6:30 ਵਜੇ ਇੰਡੋਰ ਸਟੇਡੀਅਮ। ਮੈਂ ਵੀ ਉੱਥੇ ਆਊਂਗਾ ਜੀ, ਹੋਰ ਵੀ ਸਾਰੇ ਸੱਜਣ ਮਿੱਤਰ ਆਉਣਗੇ। ਸਾਰਿਆਂ ਨੂੰ ਬੇਨਤੀ ਕਰਦਾ ਵੀ ਤੁਸੀਂ ਵੀ ਪਤਵੰਤੇ ਸੱਜਣ ਬਣ ਕੇ ਉੱਥੇ ਪਹੁੰਚਣਾ। ਆਪਾਂ ਸਾਰੇ ਜਾਣੇ ਪੰਜਾਬ ਨੂੰ ਨਸ਼ਾ ਮੁਕਤ, ਜਿਹੜਾ ਇੱਥੇ ਕੋਹੜ ਕਿਹਾ ਜਾ ਰਿਹਾ, ਨਸ਼ਿਆਂ ਦਾ ਵਗ ਰਿਹਾ, ਉਹਨੂੰ ਦੂਰ ਕਰਨ ਦੇ ਵਿੱਚ ਆਪਾਂ ਸਹਿਯੋਗ ਦਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।